ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਜਿੱਥੇ ਹੁਣ ਮਹਿਜ਼ ਦੋ ਦਿਨ ਹੀ ਬਾਕੀ ਰਹਿ ਗਏ ਨੇ, ਅਜਿਹੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਆਪ ਵੱਲੋਂ ਲਗਾਤਾਰ ਆਪਣੇ ਨਾਰਾਜ਼ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਵੱਲੋਂ ਆਪ ਨੂੰ ਮੁੜ ਸਮਰਥਨ ਦੇਣ ਦੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਡਾਕਟਰ ਧਰਮਵੀਰ ਗਾਂਧੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ਬਾਨੀ ਕਿ ਇਸ ਵਿੱਚ ਕਿੰਨੀ ਸੱਚਾਈ ਹੈ, ਜੋ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹਨ। ਡਾਕਟਰ ਸਾਹਿਬ, ਕਿੰਨੀ ਸੱਚਾਈ ਹੈ ਇਹਨਾਂ ਖਬਰਾਂ ਵਿੱਚ ਕਿ ਤੁਸੀਂ ਮੁੜ ਆਪ ਦੇ ਹੱਕ ਵਿੱਚ ਨਿੱਤਰ ਆਏ ਹੋ?
ਨਹੀਂ ਜੀ, ਕੋਈ ਚੱਕਰ ਨਹੀਂ ਹੈਗਾ। ਆਮ ਆਦਮੀ ਪਾਰਟੀ ਜਾਣਬੁੱਝ ਕੇ ਅਫਵਾਹ ਫੈਲਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਲਗਾਤਾਰ ਗਿਰਦਾ ਜਾ ਰਿਹਾ ਹੈਗਾ।
ਜੀ।
ਆਪਣੇ ਐਨ ਚੋਣਾਂ ਦੇ ਐਨ ਨੇੜੇ ਆ ਕੇ ਆਪਣੇ ਕਾਡਰ ਨੂੰ, ਆਪਣੇ ਆਪਣੇ ਵਲੰਟੀਅਰ ਨੂੰ ਜਾਂ ਆਪਣੀ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ, ਹੁਲਾਰਾ ਦੇਣ ਵਾਸਤੇ, ਉਹ ਉਹਨਾਂ ਨੂੰ ਲੱਗਦਾ ਕਿ ਡਾਕਟਰ ਗਾਂਧੀ ਦਾ ਵੀ ਪੰਜਾਬ ਦੇ ਕੁਝ ਏਰੀਆ 'ਚ, ਪਟਿਆਲੇ ਵਿੱਚ ਆਲੇ ਦੁਆਲੇ ਇੱਕ ਇੱਕ ਮਤਲਬ ਡਾਕਟਰ ਹੋਣ ਦੇ ਨਾਤੇ, ਇੱਕ ਇੱਕ ਪਾਰਲੀਮੈਂਟ 'ਚ ਕੰਮ ਕਰਨ ਦੇ ਨਾਤੇ ਇੱਕ ਵਕਾਰ ਹੈਗਾ ਹੈ।
ਜੀ। ਜੀ।
ਉਸ ਵਕਾਰ ਨੂੰ ਉਹਦਾ ਲਾਹਾ ਲੈਣ ਵਾਸਤੇ ਇਹਨਾਂ ਨੇ ਜਾਣਬੁੱਝ ਕੇ ਇਹ ਇਹ ਜਿਹੜੀ ਇੱਕ ਮੇਰੀ ਦੋ ਸਾਲ ਪੁਰਾਣੀ ਇੱਕ ਮੇਰੀ ਫੋਟੋ ਹੈਗੀ ਹੈ, ਉਹ ਡੰਪ ਕਰਕੇ ਇਹਨਾਂ ਨੇ ਉਹ ਉਹ ਫੇਸਬੁੱਕ ਤੇ ਇਹਨਾਂ ਚਲਾਤੀ ਡਰਟੀ ਟ੍ਰਿਕ ਡਿਪਾਰਟਮੈਂਟ ਨੇ।
ਜੀ। ਜੀ ਡਾਕਟਰ ਸਾਹਿਬ, ਜੇਕਰ ਮੰਨ ਲਓ ਠੀਕ ਹੈ ਤੁਸੀਂ ਹੁਣ ਮਨਾ ਕਰ ਰਹੇ ਹੋ, ਲੇਕਿਨ ਤੁਸੀਂ ਵੀ ਆਮ ਇੱਕ ਦੋ ਚੈਨਲਾਂ ਦੇ ਉੱਤੇ ਤੁਸੀਂ ਮੰਨ ਲਓ ਕਿ ਪ੍ਰੋਗਰਾਮ ਹੁੰਦੇ ਜਿਹੜੇ ਉਹਨਾਂ ਦੇ ਸ਼ਹਿਰਾਂ ਵਿੱਚ ਆ ਕੇ ਤੁਹਾਨੂੰ ਦੇਖਿਆ ਗਿਆ, ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਦੇਖੇ ਗਏ ਹੋ ਕਿ ਉੱਥੇ ਤੁਸੀਂ ਕਿਹਾ ਹੈ ਕਿ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਜ਼ੋਰ ਹੈ, ਕਿਤੇ ਇਹੀ ਉਹਨਾਂ ਨੇ ਮੁੱਦਾ ਬਣਾ ਕੇ ਕਿ ਸੋਚ ਨਾ ਰਿਹਾ ਹੋਵੇ?
ਤੇ ਨਹੀਂ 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 ਨਹੀਂ, ਦੇਖੋ, ਮੈਨੂੰ ਮੈਨੂੰ ਮੈਡਮ ਜਿਹੜੀ ਸੀ ਉਹਨਾਂ ਦੇ ਐਂਕਰ ਨੇ ਪੁੱਛਿਆ ਕਿ ਕੀ ਆਮ ਆਦਮੀ ਪਾਰਟੀ ਮਾਲਵੇ ਵਿੱਚ ਕਾਂਗਰਸ ਤੇ ਅਕਾਲੀ ਦਲ ਵਾਸਤੇ ਚੁਣੌਤੀ ਹੈ? ਮੈਂ ਕਿਹਾ ਹਾਂਜੀ ਚੁਣੌਤੀ ਹੈ, ਬਿਲਕੁਲ ਚੁਣੌਤੀ ਹੈ।
ਜੀ।
ਇੱਕ ਫੈਕਟ, ਇਹ ਫੈਕਚੁਅਲ ਸਟੇਟਮੈਂਟ ਹੈ।
ਜੀ।
It doesn't ਮੀਨ ਕਿ ਮੈਂ ਮੈਂ ਆਮ ਆਦਮੀ ਪਾਰਟੀ ਦੇ ਪਿੱਛੇ ਚਲਾ ਗਿਆ ਜਾਂ ਉਹਦੇ ਉਹਦੇ ਵਾਸਤੇ ਮੈਂ ਕੰਮ ਕਰਨ ਲੱਗ ਪਿਆ ਹੈਗਾ।
ਜੀ। ਜੀ। ਜੀ।
ਮੇਰੇ ਬੁਨਿਆਦੀ ਮੇਰੇ ਬੁਨਿਆਦੀ ਫਰਕ ਨੇ ਆਮ ਆਦਮੀ ਪਾਰਟੀ ਦੇ ਨਾਲ। ਸਵਰਾਜ ਦੇ ਮਾਮਲੇ ਜਿਵੇਂ ਇਨੀਸ਼ੀਏਟਿਵ ਹੈਗਾ, ਇੰਟਰਾ ਪਾਰਟੀ ਡੈਮੋਕ੍ਰੇਸੀ ਦੇ ਮਾਮਲੇ ਵਿੱਚ ਜਿਹੜੀ ਪਾਰਟੀ ਅੰਦਰ ਜਮਹੂਰੀਅਤ ਹੋਣੀ ਚਾਹੀਦੀ ਹੈ, ਹਾਈ ਕਮਾਂਡ ਕਲਚਰ ਨਹੀਂ ਹੋਣਾ ਚਾਹੀਦਾ ਹੈਗਾ, ਜਿਹੜੀ ਪਾਰਦਰਸ਼ਤਾ ਹੈਗੀ ਆ, ਆਰਥਿਕ ਪਾਰਦਰਸ਼ਤਾ, ਸਿਆਸੀ ਪਾਰਦਰਸ਼ਤਾ, ਜਿਵੇਂ ਇਹਨਾਂ ਨੇ ਫੰਡਾਂ ਦੇ ਘਪਲੇ ਕੀਤੇ ਹੈਗੇ ਔਰ ਜੋ ਇਹਨਾਂ ਨੇ ਰਾਜਾਂ ਦੇ ਅਧਿਕਾਰਾਂ ਦਾ ਹਨਨ ਕੀਤਾ, ਪੰਜਾਬ ਜਾ ਕੇ ਜਿਹੜੀ ਪੰਜਾਬ ਦੀ ਸਿਆਸੀ ਵਸਾਹਤ ਵਿਛਾਉਣੀ ਸੀ, ਪੰਜਾਬ ਦੇ ਸਥਾਨਕ ਲੀਡਰਾਂ ਦੀ ਹੱਕ ਸੀਗਾ, ਉੱਤੇ ਛਾਪਾ ਮਾਰ ਕੇ ਦਿੱਲੀ ਤੋਂ ਚੌਂਹਠ ਧਾਰ ਵੀ ਲਿਆ ਇਹਨਾਂ ਨੇ ਜਿਵੇਂ ਪੰਜਾਬ 'ਚ ਬਿਠਾਏ ਨੇ ਔਰ ਪੰਜਾਬ ਦੀ ਸੱਤਾ ਤੇ ਸਿਆਸਤ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬੀ ਲੀਡਰਸ਼ਿਪ ਨੂੰ ਕੰਡਮ ਕਰਕੇ, ਨਕਾਰਾ ਕਰਕੇ, ਉਹ ਸਾਰਾ ਇੱਕ ਐਂਟੀ ਫੈਡਰਲ ਸੰਘੀ ਸੰਘੀ ਜੋ ਭਾਵਨਾ ਹੈਗੀ ਢਾਂਚੇ ਦੀ, ਉਹਦੇ ਉਲਟ ਹੈਗਾ ਹੈ।
ਜੀ। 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 ਜੀ।
ਉਹ 'ਚ ਮੇਰੇ ਬਹੁਤ ਬੁਨਿਆਦੀ ਮਤਭੇਦ ਨੇ ਆਮ ਆਦਮੀ ਪਾਰਟੀ ਨਾਲ।
ਜੀ।
ਕੇਜਰੀਵਾਲ ਇੱਕ ਡਿਕਟੇਟਰ ਹੈਗਾ ਆ, ਸਿੰਗਲ ਮੈਨ ਪਾਰਟੀ ਹੈਗੀ ਹੈ ਅਜੇ ਬਾਕੀ ਪਾਰਟੀ ਦਾ।
ਡਾਕਟਰ ਸਾਹਿਬ ਡਾਕਟਰ ਸਾਹਿਬ ਅੱਜ ਇੱਕ ਜਿਹੜਾ ਗੁਰਲਾਬ ਸਿੰਘ ਨੇ ਜਿਹੜਾ ਸਟਿੰਗ ਰਿਲੀਜ਼ ਕਰਤਾ, ਜਿਹੜਾ ਸਭ ਤੋਂ ਵੱਡਾ ਮੁੱਦਾ ਬਣਿਆ ਸੀ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ ਹਾਂਜੀ, ਦੇਖੋ ਜੀ, ਇਹ ਪਾਰਟੀ ਸਾਜ਼ਿਸ਼ਾਂ ਦੀ ਤੇ ਸਟਿੰਗਾਂ ਦੀ ਪਾਰਟੀ ਹੈਗੀ ਹੈ।
ਜੀ।
ਇਹ ਇਹ ਤਾਂ ਇੱਥੇ ਸਾਜ਼ਿਸ਼ਾਂ ਹੁੰਦੀਆਂ, ਸਟਿੰਗਸ ਹੁੰਦੇ ਹੈਗੇ ਆ ਤੇ ਕਿਸੇ ਪੰਜਾਬੀ ਤੇ ਯਕੀਨ ਨਹੀਂ ਕਰਦੇ। ਹਰ ਪੰਜਾਬੀ ਨੂੰ ਮਤਲਬ ਇਹ ਗੋਲੇ ਬਣਾ ਕੇ ਰੱਖਣਾ ਚਾਹੁੰਦੇ ਆ, ਨੌਕਰ ਬਣਾ ਕੇ ਰੱਖਣਾ ਚਾਹੁੰਦੇ ਹੈਗੇ ਆ। ਔਰ ਜਿਹੜੀ ਪੰਜਾਬ ਦੀ ਅਸਮਿਤਾ ਹੈਗੀ ਹੈ, ਪੰਜਾਬ ਦਾ ਸਵੈ ਮਾਣ ਹੈ, ਪੰਜਾਬ ਨੂੰ ਜਿਹੜੀ ਆਪਣੇ ਆਪ ਤੇ ਮਾਣ ਸੀਗਾ ਪੰਜਾਬੀਆਂ ਨੂੰ, ਇਹਨਾਂ ਨੇ ਰੋਲ ਕੇ ਰੱਖ ਦਿੱਤਾ ਜੀ।
ਤੇ ਪੰਜਾਬ ਨੂੰ ਮੁੜ ਕੇ ਜੇ ਸਵੈਮਾਨ ਕਾਇਮ ਕਰਨਾ ਤਾਂ ਪੰਜਾਬ ਨੂੰ ਇਹਨਾਂ ਦਿੱਲੀ ਵਾਲਿਆਂ ਤੋਂ ਜੋ ਜਿਹੜੀ ਹਾਈ ਕਮਾਂਡ ਕਲਚਰ ਹੈ ਇਹਨਾਂ ਦਾ ਪੰਜਾਬ ਦੇ ਹਾਵੀ ਹੋ ਗਿਆ, ਨੌਜਵਾਨਾਂ ਨੂੰ ਵਰਗਲਾ ਕੇ ਲੈ ਗਿਆ। ਔਰ ਜਿੰਨਾ ਝੂਠ ਬੋਲਦੇ ਨੇ, ਜਿੰਨਾ ਮਕਾਰੀ ਕਰਦੇ ਨੇ, ਜਿੰਨਾ ਜਿੰਨਾ ਇਹ ਜਿੰਨਾ ਸਾਜ਼ਿਸ਼ਾਂ ਕਰਦੇ ਨੇ, ਉਹ ਉਹ ਰਾਜਨੀਤੀ ਬੜਾ ਖਤਰਨਾਕ ਰੁਝਾਨ ਹੈਗਾ ਹੈ। ਬਾਕੀ ਪਾਰਟੀਆਂ ਤਾਂ ਨੰਗੀਆਂ ਹੈਗੀਆਂ, ਅਜੇ ਵੀ ਬਦਕਿਸਮਤੀ ਨੂੰ ਜੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸਮਰੱਥਾ ਹੈਗੀ ਹੈ ਉਹ ਇਸ ਕੇਜਰੀਵਾਲ ਵਿੱਚ ਜਿਹੜਾ ਕਿ ਪੂਰੀ ਤਰ੍ਹਾਂ ਐਕਸਪੋਜ਼ ਨਹੀਂ ਹੋਇਆ।
ਡਾਕਟਰ ਸਾਹਿਬ, ਚਲੋ ਇਹ ਤਾਂ ਸਾਰੀਆਂ ਗੱਲਾਂ ਹੋ ਗਈਆਂ। ਇੱਕ ਹੁਣ ਇੱਕ ਹੋਰ ਜਿਹੜਾ ਮੌੜ ਮੰਡੀ ਦੇ ਵਿੱਚ ਧਮਾਕਾ ਤੋਂ ਬਾਅਦ ਕੇਜਰੀਵਾਲ ਦੇ ਖਿਲਾਫ ਕਾਫੀ ਜਿਹੜੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਉੱਥੋਂ ਆਏ, ਇਹਨਾਂ ਦੇ ਖਿਲਾਫ ਇੱਕ ਪ੍ਰੋਪੋਗੰਡਾ ਹੋ ਰਿਹਾ ਜਾਂ ਫਿਰ ਇਲਜ਼ਾਮ ਲੱਗ ਰਹੇ ਆ, ਕੀ ਇਹ ਕਿੰਨੀ ਕੁ ਸੱਚਾਈ ਹੈ ਉਹਨਾਂ ਦੇ ਵਿੱਚ?
ਹਾਂਜੀ, ਦੇਖੋ ਜੀ, ਮੈਨੂੰ ਕਹਿਣਾ ਬਹੁਤ ਮੁਸ਼ਕਿਲ ਹੈ, ਮੈਂ ਕਦੀ ਗਲਤ ਗੱਲ ਨਹੀਂ ਕਰਦਾ ਜੀ।
ਜੀ
ਇਹਦੇ 'ਚ ਕੇਜਰੀਵਾਲ ਦਾ ਹੱਥ ਹੈ ਜਾਂ ਕਿਸੇ ਏਜੰਸੀ ਦਾ ਹੱਥ ਹੈ ਜਾਂ ਸਰਕਾਰ ਦਾ ਹੱਥ ਹੈ, ਇਹ ਦੇਖਣ ਵਾਲੀ ਗੱਲ ਹੈਗੀ ਹੈ ਜੀ ਕਿ ਮੈਂ ਬਿਲਕੁਲ ਝੂਠ ਨਹੀਂ ਗੱਲ ਕਰਦਾ, ਮੈਂ ਸੱਚ ਬੋਲਦਾ ਹੈਗਾ।
ਜੀ
ਸਿੱਧਾ ਇਹ ਕਹਿ ਦੇਣਾ ਕਿ ਕੇਜਰੀਵਾਲ ਨੇ ਕਰਵਾਇਆ ਹੈਗਾ ਹੈ ਜਾਂ ਆਮ ਆਦਮੀ ਪਾਰਟੀ ਨੇ ਕਰਾਇਆ, ਮੈਂ ਇਹਨੂੰ ਠੀਕ ਨਹੀਂ ਸਮਝਦਾ ਜੀ।
ਜੀ।
ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਡਾਕਟਰ ਸਾਹਿਬ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਮੈਂ ਕਦੀ ਵੀ ਹਮੇਸ਼ਾ ਫੈਕਚੁਅਲੀ ਗੱਲ ਕਰਦਾ ਵਾਂ, ਹਮੇਸ਼ਾ ਸੱਚ ਬੋਲਦਾ ਵਾਂ। ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਆ ਸਰਕਾਰ ਬਣਾਉਣ ਜਾ ਰਹੀ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਅੱਜ ਦੀ ਅੱਜ ਦੀ ਡੇਟ ਪਾਰਟੀ ਦਾ ਹਾਲਤ ਇਹ ਹੈਗੀ ਹੈ ਕਿ ਮਾਝੇ ਵਿੱਚ ਆਮ ਆਦਮੀ ਪਾਰਟੀ ਇੱਕ ਦੋ ਸੀਟਾਂ ਲਿਜਾ ਸਕਦੀ ਹੈ, ਮਾਲ ਵਿੱਚ ਆਮ ਆਦਮੀ ਪਾਰਟੀ ਦੋ ਤਿੰਨ ਸੀਟਾਂ ਦੋ ਸੀਟਾਂ ਲਿਜਾ ਸਕਦੀ ਹੈ, ਮਾਝੇ 'ਚ ਆਮ ਆਦਮੀ ਪਾਰਟੀ ਟੱਕਰ ਟੱਕਰ ਵਿੱਚ ਹੈਗੀ ਹੈ।
ਜੀ ਜੀ
ਪਰ ਜਿਸ ਤੇਜ਼ੀ ਨਾਲ ਨਵੇਂ ਨਵੇਂ ਇਨਕਸ਼ਾਫ ਹੋ ਰਹੇ ਨੇ ਔਰ ਜਿਸ ਤੇਜ਼ੀ ਨਾਲ ਪੰਜਾਬ ਦਾ ਜੋ ਸਿਆਸੀ ਘਟਨਾਕ੍ਰਮ ਹੈ, ਜੋ ਸਿਆਸੀ ਧਾਰਮਿਕ ਜਿਹੜੀ ਦਖਲਅੰਦਾਜ਼ੀ ਹੈਗੀ ਹੈ ਪੰਜਾਬ ਦੀ, ਸਾਲ ਮਿਸਾਲ ਦੇ ਤੌਰ ਤੇ ਅੱਜ ਡੇਰਾ ਬਾਬਾ ਡੇਰਾ ਜਿਹੜਾ ਹੈਗਾ ਸਰਸਾ ਵਾਲਿਆਂ ਨੇ ਓਪਨ ਓਪਨਲੀ ਸਪੋਰਟ ਡਿਕਲੇਅਰ ਕਰਤੀ ਹੈਗੀ ਹੈ, ਤੋ ਉਹ ਉਹ ਸਪੋਰਟ ਡਿਕਲੇਅਰ ਕਰਨਾ ਆਮ ਆਦਮੀ ਪਾਰਟੀ ਨੂੰ ਬਹੁਤ ਨੁਕਸਾਨ ਹੋਣਾ ਔਰ ਅਕਾਲੀ ਦਲ ਤੇ ਭਾਜਪਾ ਦੇ ਜੋ ਨੁਮਾਇੰਦੇ ਨੇ ਸ਼ਹਿਰਾਂ ਵਿੱਚ ਭਾਜਪਾ ਦੇ, ਪਿੰਡਾਂ ਵਿੱਚ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਬਹੁਤ ਫਾਇਦਾ ਹੋਣਾ, ਕਿਉਂਕਿ ਡੇਰਾ ਭਗਤ ਜੋ ਨੇ, ਜੋ ਡੇਰੇ ਦੇ ਪੈਰੋਕਾਰ ਨੇ, ਉਹ ਇੱਕ ਇਲਾਹੀ ਹੁਕਮ ਦੀ ਤਰ੍ਹਾਂ ਆਪਣੇ ਆਪਣੇ ਜਿਹਨੂੰ ਪਿਤਾ ਜੀ ਕਹਿੰਦੇ ਨੇ ਗੁਰੂ।
ਜੀ ਹਾਂਜੀ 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 ਜੀ ਜੀ
ਦੇਖੋ, ਮੈਂ ਤਾਂ ਕਿਸੇ ਨਾ ਮੰਦਿਰ ਜਾਂਦਾ, ਨਾ ਗੁਰਦੁਆਰੇ ਜਾਂਦਾ, ਨਾ ਡੇਰਾ ਡੇਰੇ ਜਾਂਦਾ, ਹਰ ਕੋਈ ਆਪਣੀ ਆਪਣੀ ਆਸਥਾ ਹੈਗੀ ਹੈ, ਪਰ ਉਹ ਆਪਣੇ ਗੁਰੂ ਦੇ ਹੁਕਮ ਨੂੰ ਇੱਕ ਇਲਾਹੀ ਹੁਕਮ ਮੰਨਦੇ ਨੇ।
ਜੀ
ਉਸ ਹਿਸਾਬ ਨਾਲ ਹਰ ਸੀਟ ਤੇ ਘੱਟੋ ਘੱਟ ਦਸ ਦਸ ਹਜ਼ਾਰ ਦਾ ਵੋਟ ਦਾ ਫਰਕ ਪਊਗਾ in favour of in favour of in favour of Akali Dal.
ਜੀ ਜੀ ਡਾਕਟਰ ਸਾਹਿਬ, ਲਾਸਟ ਸਵਾਲ, ਕਿਤੇ ਨਾ ਕਿਤੇ ਹੁਣ ਜਿਹੜੇ ਜਿੰਨੇ ਵੀ ਸਰਵੇ ਆ ਰਹੇ ਆ, ਪਹਿਲਾਂ ਸਰਵੇ ਦੇ ਵਿੱਚ ਅਕਾਲੀਆਂ ਨੂੰ ਵੀ ਅੱਗੇ ਦੱਸਿਆ ਗਿਆ ਸੀ, ਕਾਂਗਰਸ ਨੂੰ ਵੀ ਅੱਗੇ ਦੱਸਿਆ ਗਿਆ ਸੀ, ਪਰ ਜਿਹੜੇ ਹੁਣ ਜਿਹੜੇ ਲੇਟੈਸਟ ਆਏ ਆ ਸਰਵੇ, ਉਹਦੇ ਵਿੱਚ ਸਾਰਿਆਂ ਦੇ ਵਿੱਚ ਹੀ ਕਾਂਗਰਸ ਨੂੰ ਅੱਗੇ ਦੱਸਿਆ ਗਿਆ ਵਾ।
ਹਾਂਜੀ ਹਾਂਜੀ
ਕੀ ਲੱਗਦਾ ਹੈ ਤੁਹਾਨੂੰ ਕਿ ਸਰਵੇ ਕਾਫੀ ਹੱਦ ਤੱਕ ਇਹ ਸਹੀ ਆ?
ਹਾਂਜੀ ਦੇਖੋ ਜੀ, ਸਰਵਿਆਂ ਦਾ ਤਾਂ ਨਾ ਜਿਹੜੇ ਸਾਰੇ ਮੀਡੀਆ ਚੈਨਲ ਨੇ ਨਾ, ਇਹ ਇੰਡੀਪੈਂਡੈਂਟ ਨਹੀਂ ਹੈਗੇ ਜੀ।
ਹੂੰ
ਕੋਈ ਸਰਵੇ ਇੰਡੀਪੈਂਡੈਂਟ ਨਹੀਂ ਹੈਗਾ, ਬਾਇਸ ਬਾਇਸ ਸਰਵੇ ਨੇ ਜੀ।
ਜੀ
ਤੇ ਹਰ ਇੱਕ ਮੀਡੀਆ ਦੀ ਆਪਣੀ ਆਪਣੀ ਪੋਲੀਟੀਕਲ ਐਫੀਲੀਏਸ਼ਨ ਹੈ, ਪੋਲੀਟੀਕਲੀ ਕਿਤੇ ਨਾ ਕਿਤੇ ਜੁੜਿਆ ਜੁੜਿਆ ਹੋਇਆ ਜੀ।
ਜੀ
ਕੁਝ ਤਾਂ ਵੱਡੇ ਹਾਊਸਿਸ ਹੈਗੇ ਆ ਅੰਬਾਨੀ ਦੇ ਜਾਂ ਮਤਲਬ ਹੋਰ ਜਿਹੜੇ ਜਿਵੇਂ ਆਈ ਬੀ ਐਨ ਏਟੀਨ ਹੈਗਾ ਹੈ, ਜੀ ਨਿਊਜ਼ ਹੈਗਾ ਹੈ, ਇਹ ਸਾਰੇ ਤਾਂ ਇਹ ਤਾਂ ਇਹ ਤਾਂ ਹੈ ਹੀ ਹੈ। ਈਵਨ ਛੋਟੇ ਜਿਹੜੇ ਚੈਨਲ ਹੈਗੇ ਉਹ ਵੀ, ਪੰਜਾਬ ਵਰਗੇ ਚੈਨਲ ਪੀ ਟੀ ਸੀ ਹੋਇਆ, ਇਹ ਇਹ ਸ਼ਰੇਆਮ ਅਕਾਲੀ ਦਲ ਦੀ ਮਦਦ ਕਰਦਾ ਹੈਗਾ।
ਹਾਂਜੀ
ਇੱਕ ਜੀ ਪੰਜਾਬੀ ਹੈਗਾ, ਸ਼ਰੇਆਮ ਕਾਂਗਰਸ ਦੀ ਮਦਦ ਕਰ ਰਿਹਾ, ਸਾਫ਼ ਪਤਾ ਲੱਗਦਾ ਕਾਂਗਰਸ ਦੀ ਮਦਦ ਕਰ ਰਿਹਾ ਹੈਗਾ। ਸੋ ਇਹਨਾਂ ਸਰਵੇ ਤੇ ਯਕੀਨ ਕਰਨਾ ਬੜਾ ਮੁਸ਼ਕਲ ਹੈਗਾ ਹੈ।
ਜੀ
ਇੰਨੀ ਗੱਲ ਜ਼ਰੂਰ ਹੈਗੀ ਹੈ ਕਿ ਜੋ ਵਕਾਰ ਆਮ ਆਦਮੀ ਪਾਰਟੀ ਦਾ ਪਿਛਲੇ ਸਾਲ ਪੰਦਰਾਂ ਦੀ ਮਾਘੀ ਦੇ ਵੇਲੇ ਸੀਗਾ, ਉਸ ਵਕਾਰ ਤੋਂ ਆਮ ਆਦਮੀ ਪਾਰਟੀ ਆਪਣੀਆਂ ਕਰਤੂਤਾਂ ਕਰਕੇ ਜਿੱਦਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ, ਜੋ ਇਹਨਾਂ ਨੇ ਪੰਜਾਬ ਦੀ ਲੀਡਰਸ਼ਿਪ ਨੂੰ ਨਕਾਰਾ ਕੀਤਾ, ਜਿਸ ਤਰ੍ਹਾਂ ਛੋਟੇਪੁਰ ਨੂੰ ਕੀਤਾ ਔਰ ਜਿਸ ਤਰ੍ਹਾਂ ਇਹਨਾਂ ਨੇ ਮੇਰੇ ਨਾਲ ਵਿਵਹਾਰ ਕੀਤਾ ਹੈਗਾ, ਜੋ ਜਮਹੂਰੀ ਆਵਾਜ਼ ਦਾ ਗਲਾ ਘੁੱਟਦੀ ਹੈ ਪਾਰਟੀ ਦਾ, ਡੈਮੋਕ੍ਰੇਸੀ ਡਾਈਸੈਂਟ ਵਾਸਤੇ ਕੋਈ ਰਿਸਪੈਕਟ ਨਹੀਂ ਹੈਗੀ ਹੈ।
ਜੀ
ਔਰ ਜਿਹੜੀ ਸੰਘੀ ਢਾਂਚੇ ਦੀ ਭਾਵਨਾ ਉਹ ਹੈਗੀ ਹੈ ਕਿ ਰਾਜਾਂ ਨੂੰ ਆਪਣੀ ਬਸਾਤ ਵਿਛਾਉਣ ਦਾ ਅਧਿਕਾਰ ਹੋਣਾ ਚਾਹੀਦਾ।
ਜੀ
ਇਹਨਾਂ ਨੇ ਜਿਸ ਤਰ੍ਹਾਂ ਦਿੱਲੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਦਾ ਅੱਜ ਤੱਕ ਕਿਸੇ ਵੀ ਪਾਰਟੀ ਨੇ ਇੰਨੀ ਹਿਮਾਕਤ ਨਹੀਂ ਕੀਤੀ ਕਿ ਰਾਜਾਂ ਦੇ ਸਿੱਧੇ ਆਪਣੇ ਚੌਧਰੀ ਬਿਠਾ ਕੇ, ਜਿਹਨੂੰ ਸੂਬੇਦਾਰ ਥਾਪ ਕੇ, ਸੰਜੇ ਸਿੰਘ, ਦੁਰਗੇਸ਼ ਪਾਠਕ ਤੇ ਤੇ ਹੋਰ ਚੌਂਹਠ ਬੰਦੇ, who are they to talk on Punjab? Punjab ਦੀ ਸਾਡੀ ਸਾਡੇ ਸਾਡੇ ਖੂਨ 'ਚ ਪੰਜਾਬ ਹੈ, ਸਾਡੇ ਸਰੀਰ 'ਚ ਪੰਜਾਬ ਹੈ, ਅਸੀਂ ਸਾਡੀ ਸਾਡੇ ਪੰਜਾਬ ਦੀ ਮਿੱਟੀ ਵਾਸਤੇ ਵਫਾ ਹੈਗੀ ਹੈ।
ਜੀ
ਸਾਨੂੰ ਪੰਜਾਬ ਦੀ ਪੰਜਾਬ ਦੀ ਧਰੋਹਰ ਦਾ, ਪੰਜਾਬ ਦੀ ਜੋ ਸਾਡਾ ਵਿਰਸਾ, ਸਾਡੀ ਵਿਰਾਸਤ ਹੈ, ਸਾਡੀ ਸਾਡੀ ਸਾਡੇ ਖੂਨ 'ਚ ਆ ਉਹ। ਇਹ ਸਾਨੂੰ ਸਿਆਸਤ ਸਿਖਾਉਣ ਵਾਲੇ ਹੁੰਦੇ ਕੌਣ ਨੇ? ਅਸੀਂ ਅਸੀਂ ਪੰਜਾਬੀ ਤੇ ਸਾਡੇ ਸਿਆਸਤ ਖੂਨ 'ਚ ਆਈ ਹੋਈ ਹੈ। ਬਾਬੇ ਨਾਨਕ ਨੇ ਛੇ ਸੌ ਸਾਲ ਪਹਿਲਾਂ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਇ ਲਗਾਇਨ ਬੈਠੇ ਸੁੱਤੇ।
ਜੀ ਡਾਕਟਰ ਸਾਹਿਬ
ਜੋ ਬਾਬੇ ਨੇ ਕਿਹਾ ਸੀ, ਪਾਪ ਦੀ ਜਾਨ ਲੈ ਕਾਬਲੋਂ ਧਾਇਆ, ਚੂਰੀ ਮੰਗੇ ਦਾਨ ਵੇ ਲਾਲੋ।
ਜੀ ਜੀ ਜੀ
ਬਾਬੇ ਨਾਨਕ ਨੇ ਉਸ, ਉਸ ਮੌਕੇ ਦੀ ਸਮਾਜਿਕ ਸੱਤਾ ਸੀ ਮਲਕ ਭਾਗੋ ਦੀ, ਉਹਨੂੰ ਚੈਲੰਜ ਕੀਤਾ ਹੈਗਾ ਲਾਲੋ ਦੇ ਹੱਕ ਵਿੱਚ।
ਜੀ
ਬਾਬੇ ਨਾਨਕ ਨੇ ਉਸ ਵੇਲੇ ਧਾਰਮਿਕ ਸੱਤਾ ਸੀਗੀ ਪੰਡਤਾਂ ਮਲਾਣਿਆਂ ਦੀ, ਇੱਕ ਨੂੰ ਹਰਿਦੁਆਰ ਜਾ ਕੇ, ਦੂਜੇ ਨੂੰ ਮੱਕੇ ਜਾ ਕੇ ਚੈਲੰਜ ਕੀਤਾ।
ਜੀ
ਸਾਡੇ ਸਾਡੇ ਤਾਂ ਖੂਨ ਸਾਡੇ ਤਾਂ ਖੂਨ ਵਿੱਚ ਸਿਆਸਤ ਵਿੱਚ ਸਿਆਸਤ ਹੈਗੀ ਹੈ।
ਜੀ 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 ਡਾਕਟਰ ਸਾਹਿਬ, ਭਗਵੰਤ ਮਾਨ ਨੂੰ ਇੱਕ ਅਖਬਾਰ ਨੇ ਪੈਗਵੰਤ ਮਾਨ ਕਹਿ ਦਿੱਤਾ।
ਹਾਂਜੀ ਹਾਂਜੀ ਹਾਂਜੀ
ਇੱਕ ਭਗਵੰਤ ਮਾਨ ਨੂੰ ਇੱਕ ਅਖਬਾਰ ਨੇ ਪੈਗਵੰਤ ਮਾਨ ਕਹਿ ਦਿੱਤਾ ਹੈ।
ਹਾਂਜੀ ਹਾਂਜੀ ਦੇਖੋ ਜੀ, ਇਹ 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 ਵੀ ਤਰੀਕੇ ਇਹ ਤਰੀਕੇ ਗਲਤ ਹੈਗੇ ਆ। ਦੇਖੋ, ਮੈਂ ਨਾ ਇਹ ਸਾਡੇ ਮੁਲਕ 'ਚ ਰਿਵਾਜ਼ ਹੈ, ਜਿਹੜੇ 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 ਐਡਵਾਂਸ ਇਕੋਨਮੀ ਹੈਗੀਆਂ, ਜਿੱਥੇ ਜਮਹੂਰੀਅਤ ਹੈ, ਜਿੱਥੇ ਨਿੱਜੀ ਆਜ਼ਾਦੀ ਹੈ ਕਿ ਬੰਦੇ ਨੂੰ ਕਿਵੇਂ ਜੀਣਾ, ਕੀ ਖਾਣਾ, ਕੀ ਪੀਣਾ।
ਜੀ
ਇਹ ਠੀਕ ਹੈ ਕਿ ਭਗਵੰਤ ਮਾਨ ਜੇ ਸ਼ਰਾਬ ਪੀਂਦਾ ਤਾਂ ਉਹ ਆਪ ਮਰ ਜਾਊਗਾ, ਉਹ ਆਪ ਬਹੁਤ ਲੰਮਾ ਚਿਰ ਸਮਾਂ ਜੀ ਨਹੀਂ ਸਕਣਾ ਉਹਨੇ ਜਿੰਨੀ ਸ਼ਰਾਬ ਪੀਂਦਾ ਹੈਗਾ ਜੀ, ਉਹ ਗੱਲ ਅਲੱਗ ਹੈਗੀ ਹੈ। ਪਰ ਕਿਸੇ ਦੀ ਸ਼ਰਾਬ ਤੇ ਇਲਜ਼ਾਮ, ਮਤਲਬ ਇਹਨੂੰ ਇਹਨੂੰ ਮੁੱਦਾ ਬਣਾਉਣਾ ਜਾਂ ਮਹਾਰਾਜਾ ਪਟਿਆਲਾ ਦੇ ਅਰੂਸਾਂ ਦਾ ਤਲਕਾਂ ਨੂੰ ਮੁੱਦਾ ਬਣਾਉਣਾ, ਸਿਆਸਤ ਕਿਸੇ ਬੰਦੇ ਦੀ ਸਿਆਸਤ ਕੀ ਹੈ, ਉਹ ਲੋਕਾਂ ਪ੍ਰਤੀ ਉਹਦੀ ਉਹਦੀ ਸਿਆਸਤ ਦੀ ਇਮਾਨਦਾਰੀ ਕਿੰਨੀ ਕੁ ਹੈ, ਆਪਣੇ ਆਪਣੇ ਰਾਜ ਪ੍ਰਤੀ ਆਪਣੀ ਆਪਣੀ ਜੋ ਸਿਆਸਤ ਹੈਗੀ ਆ, ਜਿਸ ਵਾਸਤੇ ਖੜਦਾ, ਉਹਦਾ ਨਿਹਚਾ ਕਿੰਨਾ ਕੁ ਹੈ, ਉਹੀ ਪੈਮਾਨਾ ਹੋਣਾ ਚਾਹੀਦਾ, ਨਾ ਕਿ ਬੰਦਾ ਸ਼ਾਮ ਨੂੰ ਪੈਗ ਲਾਉਂਦਾ ਕਿ ਨਹੀਂ ਲਾਉਂਦਾ।
ਜੀ
ਇਹ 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 ਮੈਨੂੰ ਤਰੀਕਾ ਠੀਕ ਨਹੀਂ ਲੱਗਦਾ ਜੀ। ਸਾਨੂੰ ਸਾਡੇ ਮੁਲਕ
ਡਾਕਟਰ ਸਾਹਿਬ ਡਾਕਟਰ ਸਾਹਿਬ ਡਾਕਟਰ ਸਾਹਿਬ ਜਿਹੜੀ ਅੱਜ ਦੀ ਸਿਆਸਤ ਦੇ ਵਿੱਚ ਇਹਨਾਂ ਕੁ ਨਿਗਾਰ ਆ ਗਿਆ, ਜੇ ਕਿ ਹੁਣ ਨਜ਼ਰ ਮਾਰੀ ਜਾਵੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਦੀ, ਇੱਕ ਤਾਂ ਉਹ ਆਪ ਉਹਨਾਂ ਦੀ ਵਾਰ-ਵਾਰ ਆਪਣੀ ਹੀ ਪਾਰਟੀ ਦੇ ਪ੍ਰਤੀ ਬਿਆਨ ਜਿਹੜੇ ਜ਼ਬਾਨ ਫਿਸਲਦੀ ਦਿਖ ਦਿਖ ਰਹੀ ਆ, ਕਿਤੇ ਨਾ ਕਿਤੇ ਉਹ ਆਮ ਆਦਮੀ ਪਾਰਟੀ ਦੇ ਨਿਸ਼ਾਨਾ ਸਾਧਦੇ। ਇਹ ਵੀ ਇੱਥੋਂ ਤੱਕ ਕਹਿ ਦਿੰਦੇ ਕਿ ਆਮ ਆਦਮੀ ਪਾਰਟੀ ਦੇ ਇੱਕ ਸੌ ਸਤਾਰਾਂ ਉਮੀਦਵਾਰਾਂ ਵਿੱਚੋਂ ਇਕਵੰਜਾ ਦੀ ਤਾਂ ਘਰਵਾਲੀਆਂ ਉਹਨਾਂ ਨੂੰ ਛੱਡ ਕੇ ਜਾ ਚੁੱਕੀਆਂ।
ਇਹ ਗਲਤ ਹੈ, ਗਲਤ ਹੈ, ਗਲਤ ਹੈ, ਗਲਤ ਹੈ। ਇਹ ਗੱਲ ਗੱਲੇ ਗਲਤ ਹੈ ਜੀ। ਇੱਦਾਂ ਦੀ ਇੱਦਾਂ ਦੀ ਬਦ ਬਦਤਮੀਜ਼ੀ ਚਾਹੀਦੀ ਹੋਈ ਹੈ ਨਹੀਂ। ਔਰ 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 ਮੈਂ ਤੁਹਾਨੂੰ ਦੱਸਦਾ ਭਾਈ ਸਾਹਿਬ ਕਿ ਨਾ ਜਿਹੜਾ ਇੱਕ ਸਿਆਸੀ ਸਮਾਜ ਦੀ ਮਰਿਆਦਾ ਹੈਗੀ ਹੈ, ਸਿਆਸੀ ਸਮਾਜ ਦੀ ਇੱਕ ਜੋ ਸ਼ਾਲੀਨਤਾ ਹੈਗੀ ਹੈ, ਜੋ ਜਿਸ ਬਾਬੇ ਜਿਸ ਧਰਤੀ ਬਾਬੇ ਨਾਨਕ ਨੇ ਕਿਹਾ ਸੀ, ਜਬ ਲਗ ਦੁਨੀਆ ਰਹੀਏ ਨਾਨਕ ਕੁਛ ਕੁਛ ਸੁਣੀਏ ਕੁਛ ਕਹੀਏ।
ਜੀ। ਜੀ।
ਮਤਲਬ ਇੰਨੀ ਸੋਹਣੀ ਪਰਿਭਾਸ਼ਾ ਸੰਵਾਦ ਦੀ ਤੁਹਾਨੂੰ ਦੁਨੀਆ ਕਿਤੇ ਨਹੀਂ ਮਿਲਣੀ। ਨਾਨਕ ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ, ਮਤਲਬ ਸੰਵਾਦ ਦੀ ਇੰਨੀ ਸੋਹਣੀ ਪਰਿਭਾਸ਼ਾ ਮੈਨੂੰ ਅੱਜ ਦੁਨੀਆ 'ਚ ਨਹੀਂ ਮਿਲੀ। ਉਸ ਪੰਜਾਬ 'ਚ ਅੱਜ ਜੋ ਫੇਸਬੁੱਕ ਤੇ ਜੋ ਸ਼ਬਦ ਯੂਜ਼ ਕੀਤੇ ਜਾ ਰਹੇ, ਜੋ ਭਾਸ਼ਾ ਯੂਜ਼ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਤੇ ਅਕਾਲੀ ਤੇ ਮੋਦੀ ਦੇ ਸਮਰਥਕਾਂ ਵੱਲੋਂ, ਇਹਨਾਂ ਨੇ ਪੰਜਾਬ ਦੀ ਇੱਕ ਤਹਿਜ਼ੀਬ ਬਦਲ ਦਿੱਤੀ ਹੈਗੀ ਹੈ, ਪੰਜਾਬ ਦੀ ਜ਼ੁਬਾਨ ਬਦਲ ਦਿੱਤੀ ਹੈਗੀ ਹੈ।
ਜੀ। ਜੀ।
ਬਦਤਮੀਜ਼ੀ ਇੰਨੀ ਆ ਗਈ ਇਹਦੇ ਵਿੱਚ, ਬੜੀ ਦੁਖਦਾਈ ਗੱਲ ਹੈਗੀ ਹੈ ਕਿ ਇਹ ਜਿੱਦਾਂ ਦੀਆਂ ਖਾਈਆਂ ਪਾਈਆਂ ਜਾ ਰਹੀਆਂ ਪੰਜਾਬੀ ਸਮਾਜ ਵਿੱਚ ਜਾਂ ਪੰਜਾਬੀ ਭਾਈਚਾਰੇ 'ਚ, ਇਹ ਬਹੁਤ ਹੀ ਖਤਰਨਾਕ ਨੇ ਜੀ।
ਜੀ।
ਔਰ ਪੰਜਾਬ ਦਾ ਵੱਡੀ ਬੜੀ ਇੱਕ ਹਰ ਇੱਕ ਦੀ ਸਰਬੱਤ ਦਾ ਭਲਾ ਮੰਗਣ ਵਾਲੀ ਇੱਕ ਬੜੀ ਬੜੀ ਇੱਕ ਸਾਡੀ ਮਹਾਨ ਵਿਰਾਸਤ ਹੈਗੀ ਜੀ, ਉਹਨੂੰ ਉਹਨੂੰ ਸੱਤਿਆਨਾਸ਼ ਉਹਦਾ ਕੀਤਾ ਜਾ ਰਿਹਾ ਜੀ।
ਜੀ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ Chakde TV ਨਾਲ ਗੱਲਬਾਤ ਕਰਨ ਲਈ। Thank you.